ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Shukrana Divine Talk, ਜਿੱਥੇ ਅਸੀਂ ਗੁਰਬਾਣੀ ਦੀ ਰੋਸ਼ਨੀ ਵਿੱਚ ਜ਼ਿੰਦਗੀ ਦੇ ਅਸਲ ਅਰਥ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦੀ ਇਹ ਵੀਡੀਓ ਉਹਨਾਂ ਸਾਰਿਆਂ ਲਈ ਹੈ ਜੋ ਮਨ ਦੀ ਸ਼ਾਂਤੀ ਲੱਭ ਰਹੇ ਹਨ, ਆਤਮਿਕ ਤਾਕਤ ਲੱਭ ਰਹੇ ਹਨ ਜਾਂ ਦੁੱਖਾਂ ਚਿੰਤਾਵਾਂ ਤੋਂ ਨਿਜਾਤ ਪਾਉਣਾ ਚਾਹੁੰਦੇ ਹਨ। ਅਸੀਂ ਗੱਲ ਕਰਾਂਗੇ ਸੁਖਮਨੀ ਸਾਹਿਬ ਦੇ ਪਾਠ ਦੀ ਮਹੱਤਤਾ ਬਾਰੇ। ਇੱਕ ਪਿੰਡ ਵਿੱਚ ਇੱਕ ਨੌਜਵਾਨ ਸੀ, ਰਾਜਵੀਰ। ਬਚਪਨ ਤੋਂ ਹੀ ਚੁੱਪਚਾਪ ਪਰ ਸੋਚਣ ਵਾਲਾ, ਬਹੁਤ ਲੋੜਵੰਦ ਪਰਿਵਾਰ ਚੋਂ ਸੀ। ਪਿਤਾ ਮਜ਼ਦੂਰੀ ਕਰਦੇ, ਮਾਂ ਥੋੜ੍ਹੀ ਬਿਮਾਰ ਰਹਿੰਦੀ। ਰਾਜਵੀਰ ਨੂੰ ਅੰਦਰੋਂ ਹਮੇਸ਼ਾ ਲੱਗਦਾ ਸੀ ਕਿ ਕੁਝ ਕਮੀ ਹੈ। ਜਦੋਂ ਉਹ ਨੌਜਵਾਨ ਹੋਇਆ ਤਾਂ ਉਹ ਨੌਕਰੀ ਦੀ ਭਾਲ ਵਿੱਚ, ਮੌਕੇ, ਧਨ-ਦੌਲਤ ਅਤੇ ਦੁਨਿਆਵੀ ਸੁੱਖਾਂ ਦੀ ਲਾਲਚ ਵਿੱਚ ਦੌੜ ਪਿਆ। ਪਰ ਫਿਰ ਵੀ ਮਨ ਅਸ਼ਾਂਤ। ਰਾਤ ਨੀਂਦ ਨਾ ਆਉਣੀ, ਦਿਲ ਹਮੇਸ਼ਾ ਭਰਿਆ-ਭਰਿਆ ਜਿਹਾ ਲੱਗੇ, ਤਣਾਅ, ਡਰ, ਅਣਜਾਣੀ ਬੇਚੈਨੀ। ਇੱਕ ਦਿਨ ਪਿੰਡ ਦੇ ਗੁਰਦੁਆਰੇ ਵਿੱਚ ਇੱਕ ਬਾਬਾ ਜੀ ਆਏ, ਬਹੁਤ ਹੀ ਨਿਰੋਲ ਤੇ ਰੋਸ਼ਨੀ ਵਾਲਾ ਚਿਹਰਾ। ਰਾਜਵੀਰ ਪਤਾ ਨਹੀਂ ਕਿਉਂ ਉਹਨਾਂ ਕੋਲ ਬੈਠ ਗਿਆ। ਬਾਬਾ ਜੀ ਨੇ ਪੁੱਛਿਆ, "ਪੁੱਤਰ, ਕੀ ਲੱਭ ਰਿਹਾ ਹੈ?" ਰਾਜਵੀਰ ਨੇ ਕਿਹਾ, "ਸੁੱਖ ਲੱਭ ਰਿਹਾ ਹਾਂ, ਪਰ ਲੱਭ ਨਹੀਂ ਰਿਹਾ।" ਬਾਬਾ ਜੀ ਹੱਸੇ ਤੇ ਕਿਹਾ, "ਕਦੇ ਸੁਖਮਨੀ ਸਾਹਿਬ ਪੜ੍ਹਿਆ ਹੈ?" "ਨਹੀਂ ਜੀ, ਪਰ ਸੁਣੀ ਆ ਕਿ ਬਹੁਤ ਵੱਡੀ ਪਵਿੱਤਰ ਬਾਣੀ ਹੈ।" ਸੁਖਮਨੀ ਮਤਲਬ ਹੀ ਹੈ ਸੁੱਖਾਂ ਦੀ ਮਣੀ। ਇਹ ਰੱਬ ਨੇ ਆਪਣੇ ਭਗਤਾਂ ਲਈ ਦਿੱਤਾ ਇਲਾਜ ਹੈ, ਮਨ ਦੀ ਦਵਾਈ, ਜ਼ਿੰਦਗੀ ਦੇ ਹਰੇਕ ਦਰਦ ਦੀ ਰਾਹਤ। GuruArjanDevJi ਨੇ ਇਹ ਬਾਣੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਬੈਠ ਕੇ ਉਚਾਰੀ। ਇਹ ਬਾਣੀ ਚੌਵੀ ਅਸ਼ਟਪਦੀਆਂ ਅਤੇ ਚੌਵੀ ਸ਼ਲੋਕਾਂ ਵਿੱਚ ਵੰਡੀ ਹੋਈ ਹੈ। ਹਰ ਅੱਖਰ ਸਦਾ ਕਾਇਮ ਅਮਨ ਤੇ ਅੰਦਰੂਨੀ ਜਾਗਰੂਕਤਾ ਲਈ ਹੈ। ਇਹ ਬਾਣੀ ਅਸੀਂ ਪੜ੍ਹ ਤਾਂ ਰਹੇ ਹੁੰਦੇ ਹਾਂ, ਪਰ ਅਸਲ ਵਿੱਚ ਇਹ ਸਾਨੂੰ ਪੜ੍ਹ ਰਹੀ ਹੁੰਦੀ ਹੈ, ਸਾਡਾ ਮਨ, ਸਾਡੇ ਹਉਮੈ, ਸਾਡਾ ਡਰ, ਸਾਡਾ ਦੁੱਖ। ਰਾਜਵੀਰ ਨੇ ਉਸ ਰਾਤ ਇੱਕੋ ਸ਼ਲੋਕ ਪੜ੍ਹਿਆ, ਦੂਜੀ ਰਾਤ ਦੋ, ਫਿਰ ਨਿਯਮ ਬਣਾਇਆ, ਰੋਜ਼ ਇੱਕ ਅਸ਼ਟਪਦੀ। ਉਹ ਕਹਿੰਦਾ ਸੀ, ਜਿਵੇਂ ਜ਼ਹਿਰੀਲੇ ਮਨ ਨੂੰ ਹਰ ਰੋਜ਼ ਇੱਕ ਕਤਰਾ ਅੰਮ੍ਰਿਤ ਮਿਲ ਰਿਹਾ ਹੋਵੇ। ਮੇਰੀ ਨੀਂਦ ਵਾਪਸ ਆਈ, ਮੇਰਾ ਗੁੱਸਾ ਘਟ ਗਿਆ, ਪਰ ਸਭ ਤੋਂ ਵੱਡੀ ਗੱਲ, ਮੈਨੂੰ ਅੰਦਰੋਂ ਰੱਬ ਮਿਲਣ ਲੱਗ ਪਿਆ। ਮਨ ਦੀ ਸ਼ਾਂਤੀ, ਡਿਪਰੈਸ਼ਨ, ਐਂਜ਼ਾਇਟੀ ਵਰਗੀਆਂ ਮਨ ਦੀਆਂ ਬਿਮਾਰੀਆਂ ਲਈ ਸੁਖਮਨੀ ਸਾਹਿਬ ਅੰਮ੍ਰਿਤ ਹੈ। ਤਨ ਦੀ ਤਾਕਤ, ਮਨ ਸ਼ਾਂਤ ਤਾਂ ਮਨ ਦੀ ਰਿਲੈਕਸ, ਹਾਰਟ, ਬੀਪੀ, ਨੀਂਦ ਠੀਕ ਹੋਣਾ, ਸੰਬੰਧਾਂ 'ਚ ਮਿਠਾਸ, ਗੁੱਸਾ ਘਟਣਾ, ਧੀਰਜ ਆਉਣਾ, ਰੁੱਖੀ ਜ਼ਿੰਦਗੀ ਵਿੱਚ ਰੱਬ ਦੀ ਹਾਜ਼ਰੀ ਮਹਿਸੂਸ ਹੋਣੀ, ਇਹ ਸਭ ਸੁਖਮਨੀ ਸਾਹਿਬ ਦੇ ਪਾਠ ਦੇ ਲਾਭ ਹਨ।
ਆਓ ਆਪਣੀ ਜ਼ਿੰਦਗੀ ਵਿੱਚ ਹਰ ਰੋਜ਼ ਸਵੇਰ ਜਾਂ ਸ਼ਾਮ ਇੱਕ ਅਸ਼ਟਪਦੀ ਤੋਂ ਪਾਠ ਕਰਨਾ ਸ਼ੁਰੂ ਕਰੀਏ। ਸ਼ਬਦਾਂ ਦੀ ਸਮਝ ਨਾ ਆਵੇ, ਪਰ ਭਾਵਨਾ ਨਾਲ ਜੁੜੇ ਰਹੋ। ਜਿੱਥੇ ਵੀ ਬੈਠੋ, ਸ਼ਾਂਤ ਹੋ ਕੇ, ਨਿਮਰ ਹੋ ਕੇ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਪਾਠ ਕਰੋ। ਸ਼ੁਰੂਆਤ ਚਾਹੇ ਦਸ ਮਿੰਟ ਦੀ ਹੋਵੇ, ਪਰ ਨਿਯਮਤ ਹੋਵੇ। ਜਿਵੇਂ ਰਾਜਵੀਰ ਨੇ ਆਪਣੇ ਮਨ ਦੀ ਅੱਗ ਨੂੰ ਬੁਝਾਇਆ, ਤੁਸੀਂ ਵੀ ਸ਼ੁਰੂ ਕਰੋ, ਸੁਖਮਨੀ ਸਾਹਿਬ ਨਾਲ ਆਪਣੀ ਆਤਮਾ ਨੂੰ ਸ਼ਾਂਤੀ ਦਿਓ। ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ Shukrana Divine Talk ਨੂੰ ਸਬਸਕ੍ਰਾਈਬ ਕਰੋ। ਅਸੀਂ ਅੱਗੇ ਹੋਰ ਵੀ ਗੁਰਬਾਣੀ, ਬਾਣੀਆਂ ਤੇ ਵੀਡੀਓ ਲੈ ਕੇ ਆ ਰਹੇ ਹਾਂ, ਜਿਵੇਂ ਜਪਜੀ ਸਾਹਿਬ, ਆਨੰਦ ਸਾਹਿਬ, ਚੌਪਾਈ ਸਾਹਿਬ ਦੇ ਮਹੱਤਵ ਬਾਰੇ। ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।